ਚੱਲ ਯਾਰ, ਚੱਲ ਚੱਲ ਚੱਲ। ਜਿੰਨੇ ਕਿ ਦੋ ਡੀਆਂ ਭਰੀਆਂ ਹੁੰਦੀਆਂ ਤਾਂ ਭਰਦੇ ਹੁਣ ਲੈ, ਰਿਕਾਰਡ ਵੀ ਨਹੀਂ ਕੀਤਾ ਹੈਗਾ।
ਹੈਗੇ ਸਾਰਾ ਤੂੰ ਕਰਵਾ ਲੂੰਗਾ ਕੁਛ ਮੈਂ।
ਚੱਲ ਯਾਰ ਚੱਲ।
ਜਿਹੜਾ ਕਿ ਹਲਕੇ ਫੁਲਕੇ ਹੁੰਦੇ ਸੀ, ਆਰਾਮ ਨਾਲ ਚੜ ਜਾਂਦੇ ਹੁੰਦੇ ਸੀ।
ਚੱਲ ਚੱਲ।
ਚੱਪਲਾਂ ਲਾ ਕੇ ਚੜੂੰਗਾ।
ਇਹੀ ਦੇਖ ਕੇ ਤਾਂ ਚਾਚਾ ਹੱਸੀ ਜਾਂਦਾ ਸੀ, ਉਹਦੀ ਅੱਖਾਂ 'ਚੋਂ ਪਾਣੀ ਨਿਕਲਿਆ ਆਇਆ ਸੀਗਾ।
ਬਣ ਜਾਂਦੀ ਨਾ ਪਕੜ ਬਣ ਜਾਂਦੀ ਪੈਰਾਂ ਦੀ।
ਇਹ ਲੈ ਬਈ ਵਾਹ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ ਵੀਰੇ, ਬਹੁਤ ਆ, ਬਸ ਵੀਰੇ ਹੁਣ ਬੁਢਾਪੇ 'ਚ ਕਦਮ ਰੱਖਿਆ ਹੋਇਆ, ਰਹਿਣ ਦੇ।
ਬੁਢਾਪਾ ਬੁਢਾਪਾ ਕੋਈ ਨਹੀਂ ਆਪਣੇ ਤੇ।
ਕਦੇ ਬੁਢਾਪਾ ਆਉਂਦਾ ਨਹੀਂ ਮਰਦ ਤੇ ਘੋੜੇ ਤੇ।
ਹਾਂ, ਉਹ ਦੇਖੋ ਉੱਧਰ ਬੰਦ ਚਿੰਬੜੇ। ਆ ਜਾ ਕਰਾਂ, ਵਾਰੀ ਹੈਗੀ ਆ ਮੇਰੀ।
ਖੜ ਜਾ ਇੱਕ ਮਿੰਟ, ਮੈਂ ਇਹਨਾਂ ਤੇ ਪਾਉਣਾ ਹੀ।
ਚੱਲ ਉਧਰ ਹੁਣ ਤੂੰ।
ਉਹ ਸ਼ੋਰ ਤੂੰ ਸੱਟ ਨਾ ਖਾ ਲਈ, ਦੇਖ ਕਿੰਨਾ ਟੇਢਾ ਹੁੰਦਾ। ਚੱਲ ਆ ਪ੍ਰੀਤ।
ਮੈਂ ਲੈ ਲਿਆ ਤੇ ਬਹੁਤ ਲੈ ਲਿਆ।
ਚੱਲ ਚੱਲ ਚੱਲ।
ਚੱਲ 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 ਚੱਲ, ਚਿੰਬੜੋ ਚਿੰਬੜੋ।
ਰੁਕ ਗਿਆ, ਰੁਕ ਗਿਆ।
ਇੱਕ ਰਾਹ ਬੜਾ ਇਹਦੇ ਕਰਕੇ ਥੱਲੇ ਥੋੜਾ ਜਿਹਾ ਡਰ ਲੱਗਦਾ।
ਪਰੇ ਕਰ ਦੇ, ਚੱਲ।
ਚੱਲ ਨਿੱਕੇ।
ਆ ਗੰਜੀ ਤਾਂ ਚੜੋ, ਇਹ ਬਾਹਲੀ ਉਹ ਆ।
ਪਤਲੀ।
ਇਹ ਤੇ ਚੜੋ।
ਉਹ ਨਹੀਂ ਨਹੀਂ, ਉਹ ਵਿੱਚ ਡਿੱਕਾਂ ਪਾਉਂਦੀ ਆ।
ਜੇ ਨਾ ਗੱਲ ਸੁਣ, ਇੱਕ ਤਰੀਕਾ ਹੋਰ ਆ, ਰੁਕ ਕਰੀਏ ਇਹਨੂੰ ਇੱਧਰ।
ਉਹ ਆ ਗਏ।
ਨਹੀਂ, ਉਹ ਵੀਰਾਨਾ ਫਿਲਮ ਵਾਲੀ ਆ ਜਿਹੜੀ ਹੁੰਦੀ ਸੀ।
ਬੰਦਾ ਥੱਲੇ ਪਾਸਾ ਤੇ ਝੂਟਾ ਲੈਣ ਦੇਣਾ ਆ, ਪਿੱਛੇ ਕਰ ਲਾ ਹੁਣ।
ਪ੍ਰਿੰਸ।
ਉੱਪਰ ਚੜ ਕੇ ਚਲੋ ਯਾਰ।
ਪ੍ਰਿੰਸ, ਉੱਤੇ ਤਾਂ ਬੈਠ।
ਲੈ ਛੱਡ ਛੱਡ
ਉੱਤੇ ਪਤਾ ਕੀ ਚੱਕਰ ਆ?
ਓਏ।
ਉਹ ਦੇ।
ਇਹ ਬਾਂਦਰ।
ਇਹ ਪੂਰਾ ਐਕਟਿਵ ਆ।
ਇੱਥੋਂ ਪਤਾ ਲੱਗਿਆ ਵੀ ਇਨਸਾਨ ਬਾਂਦਰ ਤੋਂ ਬਣਿਆ।
ਇਹ ਪੂਰਾ ਐਕਟਿਵ ਆ।
ਬੈਠਾ ਉਹਨਾਂ ਤੇ ਇੱਕ ਤਰੀਕੇ ਜਾਊ।
ਐ ਲੈ, ਮੂੰਹ ਐ ਨੂੰ ਕਰ ਨਾ, ਹਾਂ ਜੱਫਾ ਪਾਉਣਾ ਤੂੰ ਇਹਨੂੰ।
ਸਾਰੇ ਵਲੌਗਰ ਆ ਗਏ, ਉਹ ਵੀ ਵਲੌਗਰ ਬਣਿਆ ਹੋਇਆ ਪੂਰਾ ਤਗੜਾ ਨਾ।
ਕਿਹੜਾ?
ਪਵਨ।
ਹਾਂ।
ਹਾਂ, ਪੂਰਾ ਇਹ ਕੱਲਾ ਕੱਲਾ ਸੀ ਕੈਪਚਰ ਕਰ ਰਿਹਾ ਉਹ।
ਇੱਕ ਗੱਲ ਆ, ਤੂੰ ਪਿੱਛੇ ਛੱਡਦਾ ਤੂੰ।
ਹਾਂ, ਉਹਦੇ ਪਰ ਮੋਬਾਈਲ ਨੂੰ ਹੱਥ ਰੱਖਿਆ ਜਿੱਥੋਂ ਨਿਕਲਦਾ ਹੱਥ।
ਤੇ ਆ ਵੀਰੇ, ਮੇਰੀ ਗੱਲ ਨਹੀਂ ਸੁਣਦਾ। ਇਹ ਤਾਂ ਬਲੌਗਿੰਗ ਆ ਜਸਟ, ਤੁਸੀਂ ਕਿੱਥੇ ਕਿੱਥੇ ਕਿਹੜੇ ਕਿਹੜੇ ਬਲੌਗ ਬਣਾ ਲਓਗੇ?
ਬਸ ਬਸ, ਆ ਪਰੇ ਰੱਖ, ਫੜਿਆ ਨਹੀਂ ਜਾਂਦਾ ਆ, ਹੁਣ ਨਹੀਂ ਛੱਡਦਾ।
ਏਦਾਂ ਹੀ ਛੱਡ ਲੈ, ਕੋਈ ਗੱਲ ਨਹੀਂ।
ਮੈਂ ਨਹੀਂ ਆਵਾਂ, ਉਹ ਬਸ।
ਤੀਜਾ ਬੰਦਾ ਚੁੰਬੜਿਆ, ਉਹ ਤੀਜਾ ਇੱਥੇ ਚੁੰਬੜ ਜਾ ਓਏ।
ਇਹਦਾ ਟੁੱਟ ਜੂ। ਓਏ ਖੜਾ ਲੋ ਇਹਨੂੰ।
ਉੱਤਰ ਜਾ, ਏਦਾਂ ਹੀ ਕੁਝ ਨਹੀਂ ਹੁੰਦਾ।
ਉਹ ਸਾਰੇ ਜਣੇ ਤੋੜ ਕੇ ਦੇਖੋ, ਸਾਰੇ ਜਣੇ ਚੜ ਕੇ ਦੇਖੋ, ਟੁੱਟਦੀ ਆ।
ਨਹੀਂ ਨਹੀਂ, ਟੁੱਟਣੀ ਨਹੀਂ।
ਮੈਂ ਤਾਂ ਵੀ ਵੱਜਣੀ ਸੀ ਸਾਹਮਣੇ।
ਟੁੱਟੀ ਹੋਈ ਆ।
ਉੱਥੇ ਉਹਦਾ ਉੱਚੀ ਤਾਂ ਹੋਈ ਆ, ਪਰ ਉਹ ਟੁੱਟਦੀ ਨਹੀਂ ਰਹੀ।
ਇਹ ਝੂਟਾ।
ਵੱਢ ਕੇ ਗਈ ਇਹ ਧੁੱਪੇ ਜੜ ਜੀ ਵਧੀ ਹੋਈ ਆ।
ਓਏ ਪਰਨਾ ਲਾਦਾ, ਪਰਨਾ ਲਾਦਾ।
ਉਹ ਬੜਾ ਝੂਟੇ ਆ ਰਿਹਾ।
ਉਹ ਜ਼ਿਆਦਾ ਉੱਚਾ ਨਾ ਕਰੋ ਪਾ ਖੈਲ ਚ।
ਉਹ ਚਿਪਕਿਆ ਹੀ ਪਿਆ ਵਾ।
ਇਹ ਛੋਟਾ ਬਾਂਦਰ ਆ ਨਾ, ਚਿਪਕਿਆ ਹੋਇਆ ਨਾਲ ਉਹਦੇ। ਪਰਨਾ ਲਾਤਾ ਯਾਰ, ਝੂਟੇ ਦੇਣ ਨੂੰ।
ਪਰਨਾ ਕਿਹਨੇ ਲਾਇਆ?
ਝੂਟੇ
ਪਰਨਾ ਹੀ ਲਾਉਣਾ ਬਈ, ਹੋਰ ਜੋ ਮਰਜ਼ੀ ਲਾ ਲਓ ਚਾਹੇ।
ਤੂੰ ਝੂਟਾ ਆਉਣ ਲੱਗੇ ਲੈ ਗਿਆ।
ਚੱਲ ਮੈਂ ਦੂਰੋਂ ਦੇਣਾ, ਚੜ ਜਾ, ਦੂਰੋਂ ਦੇਣਾ, ਚੜ ਜਾ।
ਸਹੀ ਨੇ।
ਚਲੋ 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 ਚਲੋ।
ਉਹ ਤਾਂ ਬੈਲੈਂਸ ਵਿਗੜਦਾ ਜੇ ਬੈਠੇਗਾ, ਜੇ ਬੈਠੇਗਾ ਨਾ ਬੈਲੈਂਸ ਵਿਗੜੂ, ਜੇ ਬੈਠੇਗਾ ਬੈਠ ਜਾ।
ਉੱਪਰ ਚੜ ਜਾ, ਉੱਪਰ ਉੱਪਰ ਚੜ ਜਾ ਕੋਈ। ਦੋਨੇ ਪਾਸੇ ਲੱਤਾਂ ਕੱਢ ਕੇ।
ਚੱਲ ਤੂੰ ਪਿੱਛੇ ਨੂੰ ਇਹ ਚੱਲ ਹੁਣ ਲੱਗ
ਊਂ ਦੋਨਾਂ ਲੱਤਾਂ ਇੱਕ
ਚੁੱਭੂਗਾ ਇਹ
ਨਾਲ ਹੋਈ ਨਹੀਂ ਜਾਂਦੇ ਬਾਬਾ।
ਨਾਲ।
ਉਧਰ ਚੁੱਭਦਾ ਜੇ, ਦੋਨੇ ਪਾਸੇ ਲੱਤਾਂ ਕਰਦੇ ਚੁੱਭਦਾ।
ਉੱਪਰ ਬਹਿ ਜਾ।
ਚੱਲ ਬਹਿ ਜਾ। ਉਵੇਂ ਵਧੀਆ।
ਪ੍ਰਧਾਨ ਸਾਹਿਬ ਐ ਕਾਲੀਆਂ ਐਨਕਾਂ ਲਾ ਕੇ
ਨਹੀਂ ਨਹੀਂ, ਉੱਪਰ ਵਧੀਆ। ਆ ਫੜ ਯਾਰ, ਇੱਥੇ ਰੱਖ ਦੇ, ਕੋਈ ਨਹੀਂ।
ਝਾਤ। ਪ੍ਰਧਾਨ ਸਾਹਿਬ ਝਾਤ।
ਬਾਬਾ ਚੜ ਗਿਆ।
ਬਾਬਾ ਚੜਦਾ, ਬਾਬਾ ਚੜ ਗਿਆ।
ਹੁਣ ਨਹੀਂ ਬਾਬੇ ਉਮਰ ਹੈਗੀ ਚੜ੍ਹਨ।
ਚੱਲਾਂ।
ਕੀ ਜਾ ਬਾਈ।
ਤਾਜ ਵਾਲੀ ਬਾਤ ਆ ਕੱਢ।
ਉਹ ਤੇਰੀ ਡਿੱਗਿਆ, ਲੈ ਲੈ ਗਿਆ, ਗਿਰ ਗਿਆ, ਗਿਰ ਗਿਆ।
ਲਾ, ਉਹ ਚਿਪਕਿਆ ਹੋਇਆ ਪੂਰਾ ਉਹ। ਉਹ ਚਿਪਕਿਆ ਲੈ ਕੇ ਆਇਆ ਉਹ, ਜਿੰਨੇ ਮਰਜ਼ੀ ਝੂਟੇ ਦੇ ਚੱਲੋ ਤੂੰ।
ਉਹ ਹੁੰਦਾ ਇੱਕ ਬਾਂਦਰ ਹੁੰਦਾ, ਉਹਦਾ ਨਾਮ ਹੁੰਦਾ ਕੋਆਲਾ। ਕੋਆਲਾ ਸਪੀਸੀਜ਼ ਹੁੰਦੀ ਆ। ਆ ਟੁੱਟ ਗਈ ਓਏ,
ਨਹੀਂ, ਇਹ ਡਿੱਗਿਆ।
ਬੋਤਲ ਤਾਂ ਡਿੱਗੀ ਹੋਣੀ ਆ ਉਹਦੇ ਪੱਥਰ ਤੇ।
ਲੈ ਬਾਬਾ, ਤੂੰ ਚੜ ਹੁਣ। ਮੈਂ ਤਾਂ ਤੇਰੇ ਨਾਲ ਚੜਾ।
ਉਹ ਸੇਲ ਤਾਂ ਲਾ ਕੇ ਟੁੱਟ ਜਾਣੀ ਆ ਇਹ।
ਚੜ ਚੜ ਹੋ ਜਾ।
ਉਹ ਨਹੀਂ ਨਹੀਂ, ਤੂੰ ਪਤਾ ਕਿਵੇਂ ਚੜਨਾ? ਢਿੱਡ ਥੱਲੇ ਰੱਖ ਕੇ ਐ ਚੜਨਾ ਵਿੱਚ ਐ।
ਉੱਤੇ ਬਹਿਣਾ। ਆਇਆ।
ਹਾਂ,
ਆ ਜਾਓ, ਆ ਜਾਓ, ਆ ਜਾਓ ਤੁਸੀਂ ਆ ਜਾਓ। ਮੈਂ ਕਿਹਾ ਸੂਟਾ ਹੀ, ਮੈਂ ਕਿਹਾ ਇਹਨੂੰ ਕੋਲੇ ਕਰਕੇ ਨਾ ਉੱਪਰ ਐ ਪੈਰ ਮਾਰ ਕੇ ਉੱਤੇ ਚੜੀ।
ਆ ਗਿਆ, ਆ ਗਿਆ, ਰਹਿਣ ਦੇ ਕਰਨ ਪਿੱਛੋਂ ਆ ਗਿਆ।
ਉਹ ਮੈਂ ਚੜ ਚੜ। ਲੈ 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 ਚੱਲ।
ਥੈਲੇ ਬਹੁਤ ਨੇ।
ਲੋ ਲੈਣ ਲੱਗਿਆ ਹੀ ਵੀਰਾ। ਮੈਂ ਨਹੀਂ ਲੈਂਦਾ ਕੋਈ ਮੇਰੇ ਰੱਬ ਦੀ ਆ। ਲਈਏ ਫਿਰ ਆਪਾਂ,
ਮੈਂ ਤੋੜਨਾ ਹੈ।
ਪਤਾ ਨਹੀਂ ਜਾਂਦੀ ਇਹ।
ਲਈਏ ਫਿਰ ਆਪਾਂ।
ਚਲੋ, ਆ ਤੱਤੂ ਯਾਰ
ਚਲ ਆਇਆ ਇੱਥੇ ਲੈ। ਇਹ ਤਾਂ ਮੈਂ ਹੀ ਇਹ ਮੈਨੂੰ ਲੱਗਦਾ।
ਮੈਂ ਕੌਣ ਚੱਕ ਕੇ ਚੜਾਈ ਯਾਰ ਮੈਨੂੰ।
ਚੱਕ ਕੇ ਸਾਲਿਆ।
ਉਰੇ ਬੜੇ ਕਰਨ ਬਚਾਲੇ ਜਾਣਾ।
ਆ ਫੜ, ਆ ਲੈ ਮੈਂ।
ਮੋਢੇ ਬੜੇ ਆ, ਹੁਣ ਕਰ ਲਓ। ਦੋਨੇ ਪਾਸੇ ਫੜੋ ਨਾ ਯਾਰ।
ਆ ਰਹੀ ਆਪਣੇ ਆਪ ਦੀ ਆਪ ਜ਼ਿੰਮੇਵਾਰ।
ਇਹ ਨਹੀਂ ਨਹੀਂ, ਇਹ ਡਿੱਗਣ ਵਾਲਾ ਕੰਮ ਆ ਇਹ।
ਨਾ ਯਾਰ ਆ ਮਗਰ ਨਹੀਂ ਡਿੱਗਣ ਦਿੰਦੇ।
ਨਹੀਂ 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 ਵੀਰੇ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਦੇ।
ਚੱਲ, ਨਹੀਂ ਡਿੱਗਦਾ, ਛੱਡ ਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਆ ਜਾ, ਆ ਜਾ।
ਆ ਜਾਓ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਰਿਲੈਕਸ ਹੋ ਕੇ ਬੈਠੋ,
ਬਸ ਛੱਡਤਾ ਲੈ।
ਬਾ ਠੀਕ ਆ, ਚੱਲ ਅਗਲੇ ਨਹੀਂ ਯਾਰ, ਝੂਟਾ ਮੜਿਆ।
ਆਰਾਮ ਨਾਲ, ਆਰਾਮ ਨਾਲ। ਚੜ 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 ਸਾਰੇ ਉਹ ਇੱਥੇ ਆ, ਚੱਲ ਹੁਣ, ਚੱਲ ਹੁਣ, ਚੱਲ
ਸਾਰੇ ਭਾਲੂ ਟੁੱਲੂ ਉੱਚੀ ਰਹਿਣੇ।
ਚੱਲ।
ਹੱਥ ਮੇਰੇ ਬਾਅਦ ਉਹਦਾ ਮੈਨੂੰ ਮੋਢਾ ਦੋ ਯਾਰ, ਕੀ ਆ।
ਚੱਲ
ਆ ਇਹਦੇ ਅੱਗੇ ਨਿਕਲ ਜਾਂਦੀ।
ਇੱਧਰ ਨਹੀਂ ਜਾਣਾ। ਰਾਹ ਨਾ ਚੜ ਜਾ। ਛੱਡ ਦੇ, ਦੋਵੇਂ ਪਾਸੇ ਲੱਤਾਂ ਕਰਕੇ ਦੇਖ।
ਨਹੀਂ, ਚੁੱਭੂਗਾ ਲੱਤਾਂ, ਮੈਂ ਕਰਕੇ ਦੇਖਿਆ, ਮੈਂ ਕਰਕੇ ਦੇਖਿਆ, ਦੋਵਾਂ ਪਾਸੇ ਡੋਲੇਗਾ।
ਨਹੀਂ ਨਹੀਂ ਨਹੀਂ, ਦੋਵਾਂ ਪਾਸੇ
ਛੋਟਾ ਜਿਹਾ ਬੜਾ ਵੱਡਾ ਨਹੀਂ।
ਚਲੋ ਚਲੋ ਯਾਰ,
ਦੋਵਾਂ ਪਾਸੇ ਪ੍ਰਿੰਸ।
ਮੈਂ ਬਹਿਣਾ ਨਾਲ। ਓਏ ਹਾਂ ਆਪਾਂ ਲਾਲ ਹੋ ਜੂਗਾ।
ਮਾਰ ਦੇ।
ਚੱਲ ਕੋਈ ਗੱਲ ਨਹੀਂ, ਇਹ ਤਾਂ ਕੋਈ
ਝੀਟਾਂ ਤਾਂ ਸਾਡੇ ਹੀ ਪਈਆਂ ਯਾਰ, ਝੀਟਾਂ ਪਿਛਲੇ ਸਾਲ ਬਥੇਰੀਆਂ ਪਈਆਂ ਝੀਟਾਂ ਸਾਡੇ।
ਉਹਦਾ ਚੱਲਦਾ ਰਹਿੰਦਾ ਇੰਨਾ ਕੁ। ਉਹਦਾ ਮੇਨ ਸੈੱਟ
ਉਹ ਨਹੀਂ, ਪਿਛਲੀ ਵਾਰੀ ਹੈ ਨਾ, ਪਿਛਲੇ ਸਾਲ ਥੱਲੇ ਨਹੀਂ ਉਤਰ ਸਕਦੇ, ਹੁਣ ਥੱਲੇ ਵੀ ਉਤਰ ਸਕਦੇ ਆ।
ਝੂਟੇ ਲੋ ਸਾਲੇ ਤੇ ਚੱਲ ਕੀ ਹੋਣੇ। ਦੇਖੀ ਓਏ।
ਆ ਠੀਕ ਆ। ਇਹੀ ਸਿਸਟਮ ਓਕੇ ਆ।
ਇੱਕ ਵੀਡੀਓ ਬਣਾਉਂਦਾ ਹੋ ਗਿਆ, ਏਦਾਂ ਹੀ ਰਹੀ।
ਆ ਗਿਆ Lucky ਥੱਲੇ।
ਫੜ ਤੇ ਮੈਂ ਫੜਦਾ ਹੀ ਨਹੀਂ ਛੱਡੇ। ਮੈਂ ਤੇ ਛੱਡਦਾ ਹੀ।
ਇਹਨੂੰ ਛੱਡਦਾ ਯਾਰ, ਅਰੇ ਕਹੀ ਜਾਂਦਾ।
ਆ ਗਿਆ ਸੀ ਇਹਦਾ।
ਆ ਫੜੇ ਵੀਰੇ ਮਾੜਾ।
ਝੂਟਾ ਵਾ ਉਹ। ਨਹੀਂ ਮੰਨ ਮੇਰੀ ਗੱਲ, ਉਹ ਸਾਗ ਹੀ ਮਿਲਣਾ ਕੱਲਾ ਫੇਰ।
ਬਈ ਸੀਗੇ ਪਿਛਲੀ ਵਾਰੀ ਗਏ ਸੀ ਤੇ 1-2 ਵਜੇ ਤੱਕ ਹੀ ਹੁੰਦਾ।
ਚਲੋ ਫਿਰ ਇੱਥੇ ਵੀ ਓਏ ਕਿਵੇਂ ਚੜਿਆ?
ਦੁਪਹਿਰ ਕੇ ਤੱਕ, ਦੁਪਹਿਰ ਕੇ ਤੱਕ ਹੀ।
ਬਾਜ ਕਿੱਦਾਂ ਮਾਰ।
ਮੈਂ ਕਿਹਾ ਕਿਤੇ ਡਿੱਗ ਪਿਆ।
ਕਰ ਦਿੰਦੇ ਆ।
ਕੈਸੇ ਹੋ? ਉਹ ਵਲੌਗ ਬਣਾ ਰਿਹਾ ਯਾਰ ਉਹ।